ਲੋਕਾਂ ਦੇ ਨਾਲ ਕਰੋੜਾਂ ਰੁਪਈਆਂ ਦੀ ਠੱਗੀ ਮਾਰ ਚੁੱਕਾ ਹੈ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਇਹ ਵਾਲਾ ਇਨਸਾਨ, ਜੋ ravi sharma ਇਸ ਦਾ ਨਾਮ ਹੈ, ਰਾਜਸਥਾਨ ਦੇ ਜੈਪੁਰ ਦਾ ਇਹ ਰਹਿਣ ਵਾਲਾ ਹੈ। ਇਹਦੇ ਫਾਦਰ ਸਾਹਿਬ ਵੀ ਇਸੇ ਕੰਪਨੀ ਦੇ ਵਿੱਚ ਕੰਮ ਕਰਦੇ ਸੀ, ਜੋ ਇੱਕ ਸਰਕਾਰੀ ਜੌਬ ਛੱਡ ਕੇ ਇਸ ਕੰਪਨੀ ਦੇ ਵਿੱਚ ਆਏ ਸੀ ਅਤੇ ਇਹ ਆਪਣੇ ਆਪ ਨੂੰ R C M company ਦਾ ਡਾਇਮੰਡ ਹੋਣ ਦਾ ਦਾਅਵਾ ਕਰਦਾ ਹੈ। ਆਰ ਸੀ ਐਮ ਕੰਪਨੀ ਦੇ ਵਿੱਚ ਜੋ ਵਰਕ ਜੌਬ ਮਿਲਦੀ ਹੈ, ਉਹ ਇਸ ਤਰ੍ਹਾਂ ਹੀ ਮਿਲਦੀ ਹੈ, ਕੋਈ ਡਾਇਮੰਡ, ਕੋਈ ਗੋਲਡਨ, ਕੋਈ ਸਿਲਵਰ। ਸੋ ਇਹ ਆਪਣੇ ਆਪ ਨੂੰ ਸਭ ਤੋਂ ਉੱਪਰ ਦੱਸਦਾ ਹੈ ਅਤੇ ਦੋਸਤੋ, ਇਹ ਇਸ ਤਰ੍ਹਾਂ ਦੀ ਸਪੀਚਾਂ ਦੇ ਦੇ ਕੇ ਲੋਕਾਂ ਦੇ ਨਾਲ ਲੱਖਾਂ ਕਰੋੜਾਂ ਰੁਪਏ ਦੀ ਠੱਗੀ ਮਾਰ ਚੁੱਕਾ ਹੈ। ਕਹਿਣ ਨੂੰ ਤਾਂ ਇਹ ਕੰਪਨੀਆਂ ਐਮ ਐਲ ਐਮ ਹੁੰਦੀਆਂ ਨੇ, ਯਾਨੀ ਮਲਟੀ ਲੈਵਲ ਮਾਰਕੀਟਿੰਗ, ਪਰ ਅਸਲ ਦੇ ਵਿੱਚ ਇਹਨਾਂ ਦਾ ਮਾਰਕੀਟਿੰਗ ਦਾ ਕੋਈ ਕੰਮ ਨਹੀਂ ਹੁੰਦਾ। ਦਿਖਾਉਂਦੇ ਤਾਂ ਇਹ ਪ੍ਰੋਡਕਟ ਨੇ ਕਿ ਅਸੀਂ ਪ੍ਰੋਡਕਟ ਵੇਚਣੇ ਨੇ, ਪਰ ਅਸਲ ਦੇ ਵਿੱਚ ਪ੍ਰੋਡਕਟ ਵੇਚਣ ਵਾਸਤੇ ਜਿਹੜਾ ਮੁੰਡਾ ਹਾਇਰ ਕਰਦੇ ਨੇ, ਉਹ ਤੋਂ ਦਸ ਬਾਰਾਂ ਹਜ਼ਾਰ ਰੁਪਇਆ ਇਹ ਲੈਂਦੇ ਨੇ ਅਤੇ ਇਹਨਾਂ ਦਾ ਮੇਨ ਕੰਮ ਇਹੀ ਬਣ ਜਾਂਦਾ ਕਿ ਤੁਸੀਂ ਹੋਰ ਮੁੰਡੇ ਲੈ ਕੇ ਆਓ ਪ੍ਰੋਡਕਟ ਵੇਚਣ ਵਾਸਤੇ, ਉਹਨਾਂ ਤੋਂ ਦਸ ਬਾਰਾਂ ਹਜ਼ਾਰ ਰੁਪਇਆ ਦਵਾਓ, ਮਤਲਬ ਲੋਕਾਂ ਨੂੰ, ਮੁੰਡਿਆਂ ਨੂੰ ਫਸਾਉਂਦੇ ਨੇ। ਤੇ ਦੋਸਤੋ, ਇਸ ਦੀ ਜਿਹੜੀ ਇਹ ਸ਼ੇਖੀ ਹੈ, ਇਸ ਨੂੰ ਸ਼ੇਖੀ ਨੂੰ ਦੇਖਦੇ ਹੋਏ, ਇਹਦੀ ਵੀਡੀਓ ਵਾਇਰਲ ਹੁੰਦੀਆਂ ਨੂੰ ਦੇਖਦੇ ਹੋਏ ਪੱਤਰਕਾਰਾਂ ਨੇ ਇਹਨੂੰ ਫੋਨ ਲਾਏ ਤਾਂ ਫੋਨ ਦੇ ਵਿੱਚ ਦੇਖੋ ਇਹ ਕਿਸ ਤਰ੍ਹਾਂ ਜਿਹੜਾ ਆਪਣੀਆਂ ਗੱਲਾਂ ਤੋਂ ਮੁੱਕਰ ਰਿਹਾ ਹੈ ਅਤੇ ਇਹਦਾ ਜਿਹੜਾ ਸਾਰਾ ਪਰਦਾ ਫਾਸ਼ ਹੋਇਆ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਤਾਂ ਕਿ ਹੋਰ ਮੁੰਡੇ ਜਿਹੜੇ ਇਸ ਦੇ ਝਾਂਸੇ 'ਚ ਆਉਣ ਤੋਂ ਬਚ ਜਾਣ, ਕਿਉਂਕਿ ਦੋਸਤੋ, ਬਹੁਤ ਸਾਰੇ ਲੋਕ ਹੁਸ਼ਿਆਰ ਹੁੰਦੇ ਨੇ, ਪਰ ਬਹੁਤ ਸਾਰੇ ਲੋਕ ਭੋਲੇ ਭਾਲੇ ਹੁੰਦੇ ਨੇ, ਇਹਨਾਂ ਦੀਆਂ ਗੱਲਾਂ ਦੇ ਵਿੱਚ ਕਿਵੇਂ ਨਾ ਕਿਵੇਂ ਆ ਹੀ ਜਾਂਦੇ ਨੇ ਤੇ ਆਪਣਾ ਜੀਵਨ ਬਰ- ਬਰਬਾਦ ਕਰ ਲੈਂਦੇ ਨੇ। ਕਿਉਂਕਿ ਦੋਸਤੋ, ਇਹਨਾਂ ਦਾ ਸੈਮੀਨਾਰ ਇੰਨਾ ਤਕੜਾ ਹੁੰਦਾ ਹੈ, ਸੈਮੀਨਾਰ ਲਾ ਕੇ ਬੰਦਾ ਘਰੇ ਜਾ ਕੇ ਆਪਣੇ ਯਾਰਾਂ ਦੋਸਤਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਉਹਨਾਂ ਦੇ ਵਿੱਚ ਆਪਣੀ ਇੰਨੀ ਹਾਈਪ ਬਣਾ ਦਿੰਦਾ ਹੈ ਕਿ ਮੈਂ ਮੇਰੇ ਕੋਲੇ ਦੋ ਸਾਲ ਨੂੰ ਆਹ ਹੋਊਗਾ, ਮਰਸੀਡੀਜ਼ ਹੋਊਗੀ, ਬੰਗਲਾ ਹੋਊਗਾ, ਕਾਰ ਹੋਊਗੀ, ਬਹੁਤ ਕੁਝ ਹੋਊਗਾ। ਪਰ ਉਹ ਜਦੋਂ ਇਹਨਾਂ ਦੇ ਝਾਂਸੇ 'ਚ ਫਸ ਜਾਂਦਾ, ਉਹਨੂੰ ਦੋ ਚਾਰ ਮਹੀਨਿਆਂ 'ਚ ਪਤਾ ਤਾਂ ਲੱਗ ਜਾਂਦਾ ਕਿ ਫਰਾਡ ਹੋ ਗਿਆ ਮੇਰੇ ਨਾਲ, ਪਰ ਉਹ ਲੱਗਿਆ ਰਹਿੰਦਾ ਲੋਕਾਂ ਦੀ ਸ਼ਰਮ ਤੇ, ਮਤਲਬ ਸੋਚਦਾ ਹੋਇਆ ਵੀ ਲੋਕ ਮੈਨੂੰ ਕੀ ਕਹਿਣਗੇ, ਕੁਛ ਸ਼ਾਇਦ ਬਣ ਜੇ, ਸ਼ਾਇਦ ਬਣ ਜੇ। ਇਸੇ ਤਰ੍ਹਾਂ ਕੋਈ ਤਾਂ ਦੋ ਚਾਰ ਸਾਲ ਜਿਹੜਾ ਦੋ ਚਾਰ ਮਹੀਨੇ ਲਾ ਕੇ ਹਟ ਜਾਂਦੇ ਨੇ, ਪਰ ਕਈ ਤਾਂ ਪੰਜ ਪੰਜ ਦਸ ਦਸ ਸਾਲ ਵੀ ਇਹਨਾਂ ਪਿੱਛੇ ਆਪਣੇ ਬਰਬਾਦ ਕਰ ਦਿੰਦੇ ਨੇ। ਤਾਂ ਆਓ ਸੁਣੋ ਰਿਕਾਰਡਿੰਗ।
सौ करोड़ की नेटवर्थ है सर आपकी।
नहीं नहीं मैडम, ये गलत न्यूज है।
अच्छा सर, उसमें आप बोल रहे।
उसमें सौ करोड़ का टर्नओवर बोला, नेटवर्थ नहीं बोली मैंने।
ओके, और साठ लाख की जीएसटी भी बोला आपने सर।
सात लाख?
साठ लाख, सात लाख की जीएसटी।
नहीं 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 मैडम, ऐसा कुछ नहीं है। वो एक्चुअली वो डायरेक्ट सेलिंग कंसेप्ट का अ, है।
छह लाख की। हाँ हाँ।
आरसीएम का नाम सुना होगा आपने।
जी जी जी।
आरसीएम का टर्नओवर है ये, और आरसीएम का टर्नओवर हमारे मार्फत जाता है, तो वो टर्नओवर हमारा नहीं, आरसीएम कंपनी का है।
हाँ, और बहुत सारी गाड़ियां हैं टाइप, ये भी तो आपने कहा ना कि गाड़ियां हैं बहुत सारी, इतना हमारा टर्नओवर है, ये सब कंपनी के लिए कहा क्या आपने?
आरसीएम व्यापार है मैडम, बहुत बड़ी डायरेक्ट, इसके अंदर बहुत से लोगों ने गाड़ियां खरीदी है, परचेज करी है, बहुत से लोग इसमें काम करते हैं।
जी।
इसके।